ਮੰਤਰੀ ਸਾਹਿਬ ਦਾ ਔਰ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਮਿਸ਼ਨ ਹੈ, ਉਹਦਾ ਇੱਕ ਬਹੁਤ ਇੰਪੋਰਟੈਂਟ, ਇੱਕ ਅਹਿਮ ਜਿਹੜਾ ਉਹਦਾ ਕੰਪੋਨੈਂਟ ਹੈ, ਉਹ ਜਿਹੜੀ CM ਦੀ yogshala, ਜਿਹਦੇ ਨਾਲ ਕਿ ਸਾਡੇ ਅੱਜ ਤੁਸੀਂ ਦੇਖੋ ਵੀ 2.25 ਲੱਖ ਬੰਦੇ ਰੋਜ਼ ਯੋਗਾ ਕਰਦੇ ਆ ਸਾਰੇ ਸ਼ਹਿਰਾਂ ਦੇ ਵਿੱਚ ਤੇ 1200 ਪਿੰਡਾਂ ਦੇ ਵਿੱਚ। ਇਹ ਇੱਕ ਬਹੁਤ ਅੱਛੀ ਸ਼ੁਰੂਆਤ ਹੈ ਬਿਮਾਰੀਆਂ ਨੂੰ ਦੂਰ ਰੱਖਣ ਦੀ, ਰੋਗ ਭਜਾਉਣ ਦੀ। ਔਰ ਇਹਦੇ ਨਾਲ ਨਾਲ ਅਸੀਂ ਜਿਵੇਂ ਅਸੀਂ ਕਿਊਰੇਟਿਵ ਸਰਵਿਸਿਜ਼ ਦਿੰਦੇ ਹਾਂ, ਮੁਹੱਲਾ ਕਲੀਨਿਕ ਦਿੰਦੇ ਹਾਂ, ਜਿਹਦੇ 'ਚ ਅਸੀਂ ਸਰਵਿਸਿਜ਼ ਹੋਰ ਐਕਸਪੈਂਡ ਕਰ ਰਹੇ ਹਾਂ ਕਿ ਉਹਦੇ ਵਿੱਚ ਜਿਹੜਾ ਪ੍ਰੈਗਨੈਂਸੀ ਟੈਸਟ ਵੀ, ਅਸੀਂ ਡੈਂਗੀ ਦਾ ਟੈਸਟ ਵੀ ਔਰ HIV, hepatitis ਦੇ ਸਾਰੇ ਟੈਸਟ ਵੀ ਐਡ ਕੀਤੇ ਆ। ਉਹਦੇ ਵਿੱਚ ਦਵਾਈਆਂ ਵੀ ਵਧਾਈਆਂ। ਬਟ ਜੇ ਬਿਮਾਰੀ ਹੋ ਜਾਏ ਤਾਂ ਇਲਾਜ ਵੀ ਹੈ ਸਾਡੇ ਕੋਲ, ਬਟ ਜੇ ਬਿਮਾਰੀ ਤੋਂ ਬਚਣਾ ਤਾਂ ਯੋਗਾ ਦਾ ਕੋਈ ਕੰਪੈਰੀਜ਼ਨ ਨਹੀਂ ਹੈ। ਜਿਵੇਂ ਅਸੀਂ ਸਾਰੀਆਂ ਜਿਹੜੀਆਂ primary care, secondary care, tertiary care, ਤੇ ਇਹ ਉਹਦੇ ਵਿੱਚ ਪ੍ਰਾਇਮਰੀ ਕੇਅਰ ਦਾ ਇੱਕ ਬਹੁਤ ਅਹਿਮ ਕੰਪੋਨੈਂਟ ਹੈ ਜੀ।
सर, लुधियाना में बाईपोल होने जा रहे हैं, आज वोटिंग है, तो कैसे देखते हो उसे?
ਦੇਖੋ, ਉਹ ਸਾਰਾ ਜਿਹੜਾ ਹੈਗਾ ਨਾ ਜੀ, ਅੱਜ ਇੱਥੇ ਸਿਰਫ ਯੋਗਾ ਦੀ ਗੱਲ ਕਰਨੀ ਆਪਾਂ, ਉਹ ਬਾਹਰ ਕਿਸੇ ਵੇਲੇ ਹੋਰ ਕਿਸੇ ਮੌਕੇ ਤੇ ਗੱਲ ਕਰਾਂਗੇ।
अच्छा, नशे को लेकर एक तरफ तो आपने सरकार ने जो मुहिम छेड़ी हुई है और एक वीडियो सामने है जिसमें एक डॉक्टर जो है नशा करता दिखाई दे रहा है, फिर महिला को वो जो हिट भी कर रहा है उसे, उसकी भी सीसीटीवी, उसे लेकर क्या कहना चाहेंगे?
ਬਾਕੀ ਦੇਖੋ, ਉਹਦੀ ਮੈਂ ਆਲਰੇਡੀ ਇਨਕੁਆਇਰੀ ਜਿਹੜੀ ਹੈਗੀ ਆ ਇਨ ਪ੍ਰੋਗਰੈਸ ਹੈ। ਕੋਈ ਵੀ ਬੰਦਾ ਹੋਵੇ ਉਹਨੂੰ ਮਤਲਬ ਜਿਹੜਾ ਵੀ, ਦੇਖੋ, ਜਿਹੜਾ ਇਹ ਨਸ਼ਿਆਂ ਦੀ ਬਿਮਾਰੀ ਹੈ, ਇਹ ਕਿਸੇ ਪਾਰਟੀਕੂਲਰ ਧਰਮ ਦੇ ਨਾਲ ਜਾਂ ਵਰਗ ਦੇ ਨਾਲ, ਨੌਜਵਾਨਾਂ ਨੂੰ ਸਭ ਤੋਂ ਜ਼ਿਆਦਾ ਅਸਰ ਕਰਦੀ ਹੈ। ਉਹਦੇ ਵਿੱਚ ਡਾਕਟਰ ਜਾਂ ਕੋਈ ਹੋਰ ਵੀ ਜਿਹੜੇ ਹੈਗੇ ਆ, ਕੋਈ ਪੁਲਿਸ ਦੇ ਬੰਦੇ ਵੀ, ਈਵਨ ਕੁਛ ਪੱਤਰਕਾਰ ਵੀ ਉਹਦੇ ਸ਼ਿਕਾਰ ਹੋ ਸਕਦੇ ਆ। ਉਹਨਾਂ ਦਾ ਵੀ ਇਲਾਜ ਕਰਾਂਗੇ ਜੀ। ਮੈਂਟਲ ਹੈਲਥ ਹੈ ਇਹ, ਜਿਹੜਾ ਉਹਦਾ ਬੈਡ ਬਿਹੇਵੀਅਰ ਹੈ, ਉਹ ਐਜ਼ ਪਰ ਲਾ ਜਿਹੜੀ ਆ ਪੁਲਿਸ ਉਹਦੇ ਨਾਲ ਡੀਲ ਕਰੇਗੀ।
ਉਹ ਸਾਰਾ ਕੁਝ ਹੋ ਗਿਆ ਜੀ, ਆਇਡੈਂਟੀਫਿਕੇਸ਼ਨ ਕੀ ਔਖੀ ਉਹਦਾ ਜਦੋਂ ਵੀਡੀਓ ਆ ਗਈ। ਉਹ ਤੁਹਾਡਾ ਮੀਡੀਆ ਦਾ ਧੰਨਵਾਦ ਹੈ ਜੀ, ਜਿਹਨੇ ਵੀ ਵੀਡੀਓ ਬਣਾਤੀ ਉਹ, ਤੇ ਤੁਸੀਂ ਬਹੁਤ ਅੱਛਾ ਕੰਮ ਕਰਦੇ ਹੋ ਕਦੇ ਕਦੇ ਜੀ। ਬਹੁਤ ਜਦੋਂ ਵੀ ਮੇਰੇ ਕੋਲ ਆਉਂਦੀ ਹੈ ਇਨਫੋਰਮੇਸ਼ਨ, ਦੇਖੋ ਤੁਸੀਂ ਮੈਨੂੰ ਅੱਜ ਪੁੱਛਿਆ, ਮੈਂ 2 ਦਿਨ ਪਹਿਲਾਂ ਉਹਦੀ ਪਹਿਲਾਂ ਤੁਹਾਡੇ ਇੱਕ ਸਰਿੰਜਸ ਆਈਆਂ ਸੀਗੀਆਂ, ਉਹਦੀ ਇਨਕੁਆਇਰੀ ਤਕਰੀਬਨ ਫਾਈਨਲ ਹੈ। ਜਦੋਂ ਮੀਡੀਆ ਕੋਈ ਵੀ ਜਿਹੜਾ ਪਬਲਿਕ ਇੰਟਰਸਟ ਦਾ ਇਸ਼ੂ ਕੋ ਹਾਈਲਾਈਟ ਕਰਦਾ, ਤੇ ਤੁਹਾਡੇ ਇੱਕ ਬਹੁਤ ਸਾਰੇ ਇੱਥੇ ਸੱਜਣ ਹੈਗੇ ਆ ਜਿਹੜੇ ਔਟਿਜ਼ਮ ਦੇ ਉੱਤੇ ਇੱਕ ਬਿਜ਼ਨਸਮੈਨ ਕੰਮ ਕਰਦਾ। ਸੋ ਮੈਂ ਵਾਪਸੀ ਦੇ ਉੱਤੇ ਮੇਰਾ ਏਜੰਡਾ ਕਿ ਉਹਨਾਂ ਦੇ ਨਾਲ ਜਾ ਕੇ, ਮੈਂ ਇਸ ਤਰ੍ਹਾਂ ਦੇ ਬੰਦੇ ਲੱਭਦਾ ਫਿਰਦਾ ਜੀ ਜਿਹੜੇ ਕੋਈ ਜਨਤਾ ਦੀ ਸੇਵਾ ਵਾਸਤੇ ਕੰਮ ਕਰਦੇ ਆ। I reach out to them. ਉਹਨਾਂ ਨੂੰ ਅਸੀਂ ਗਵਰਨਮੈਂਟ ਦੀਆਂ ਜਿੰਨੀਆਂ ਸਰਵਿਸਿਜ਼ ਅਸੀਂ ਆਫਰ ਕਰਦੇ ਹਾਂ। ਬਹੁਤ ਸਾਰੇ ਚੈਰੀਟੇਬਲ ਹਸਪੀਟਲ ਹੈ ਜਿਹੜੇ ਕਿ ਬਹੁਤ ਮੁਸ਼ਕਲ ਹਾਲਾਤ ਸੀਗੇ, ਉਹਨਾਂ ਨੂੰ ਮੈਂ ਅਡਾਪਟ ਕਰ ਰਿਹਾ, ਉਹਨਾਂ ਨੂੰ ਗਵਰਨਮੈਂਟ ਹਸਪਤਾਲਾਂ ਵਾਲੀਆਂ ਸਹੂਲਤਾਂ ਸਾਰੀਆਂ ਦੇ ਰਿਹਾ, ਜਿਹੜੇ ਪੇਸ਼ੈਂਟ ਨੂੰ ਕੁਝ ਚਾਰਜ ਨਹੀਂ ਕਰਦੇ।
लेकिन आपको नहीं लग रहा है कि जैसे डॉक्टर नशा कर रहा है, वीडियो में आपने देखा है किस तरह वो ड्रग्स ले रहा है, उसके बाद स्लैप कर रहा है, और कहीं कहीं लग नहीं रहा है कि अगर वो ड्रग्स ले रहा है, कहाँ से ले रहा है, उसके बारे में जांच?
ਬਹੁਤ ਗੱਲ ਉਹ ਸਾਰੀ ਜਾਂਚ ਮੈਂ ਕਹਤਾ, ਮੈਂ ਆਲਰੇਡੀ ਜਦੋਂ ਜਦੋਂ ਐਜ਼ ਸੂਨ ਐਜ਼ ਮੇਰੇ ਕੋਲ ਖਬਰ ਆਈ ਸੀ ਨਾ ਜੀ, ਮੈਂ ਨਾਲ ਦੀ ਨਾਲ ਉਹਦੀ ਪ੍ਰੋਪਰ ਇਨਕੁਆਇਰੀ, ਪੁਲਿਸ ਇਨਕੁਆਇਰੀ ਵੀ, ਡਿਪਾਰਟਮੈਂਟਲ ਇਨਕੁਆਇਰੀ ਵੀ, ਔਰ ਜਿਹੜਾ ਉਹਦੇ ਸਾਰੇ ਲੀਗਲ ਐਸਪੈਕਟਸ ਵੀ ਆ ਉਹਦੇ ਸਾਰੇ, ਜਿਹੜਾ ਉਹ ਸਾਰਾ ਕੁਝ ਆਲਰੇਡੀ ਇਨ ਪ੍ਰੋਗਰੈਸ ਹੈ। ਸੋ it's not fair ਕਿ ਮੈਂ ਉਹਦੇ ਬਾਰੇ ਜ਼ਿਆਦਾ ਡਿਟੇਲ ਚ ਇਸ ਵੇਲੇ ਗੱਲ ਕਰਾਂਗੇ, ਕਿਉਂਕਿ investigation is on, action being taken ਜੀ।
ਸਰ, ਵੱਡੀ ਗਿਣਤੀ 'ਚ ਯੋਗਾ ਕਰਨ ਪਹੁੰਚੇ ਨੇ ਅੱਜ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅੱਜ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਔਰ ਨੈਸ਼ਨਲ ਕਨਵੀਨਰ ਦਾ ਸੁਪਨਾ ਹੈ, ਉਹ ਪੰਜਾਬ ਦੇ ਵਿੱਚ ਜਿਹੜਾ ਯੋਗਾ ਹੈਗਾ, ਇਹ ਲੋਕਾਂ ਨੇ ਬਹੁਤ ਜ਼ਿਆਦਾ ਇਹਨੂੰ ਮਤਲਬ ਅਡਾਪਟ ਕੀਤਾ। ਜਿਸ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈਗਾ, 4581 ਜਗ੍ਹਾ ਦੇ ਉੱਤੇ ਯੋਗਾ ਹੋ ਰਿਹਾ ਔਰ 1200 ਪਿੰਡਾਂ 'ਚ ਹੋ ਰਿਹਾ। ਹੌਲੀ ਹੌਲੀ ਸਾਰੇ ਪਿੰਡਾਂ ਦੇ ਵਿੱਚ ਔਰ ਸਾਰੇ ਮੁਹੱਲੇ ਦੇ ਵਿੱਚ ਇਹ ਸਹੂਲਤ ਹੋਏਗੀ ਲੋਕਾਂ ਨੂੰ। ਇਹ ਤੁਹਾਡੇ ਸਰੀਰ ਦੀ ਤੰਦਰੁਸਤੀ ਵਾਸਤੇ ਔਰ ਮਨ ਦੀ ਸ਼ਾਂਤੀ ਵਾਸਤੇ ਬਹੁਤ ਅੱਛੀ ਸਾਇੰਸ ਹੈ, ਤੇ ਮੈਂ ਮੀਡੀਆ ਵਾਲਿਆਂ ਨੂੰ ਵੀ ਕਹੂੰਗਾ ਕਿ ਤੁਸੀਂ ਵੀ ਕਰਿਆ ਕਰੋ ਥੋੜ੍ਹਾ ਜਿਹਾ।
पर लेकिन CM साहब आज योगा में दिखाई नहीं दिए, क्या कारण रहा?
ਨਹੀਂ, ਦੇਖੋ, CM ਸਾਹਿਬ ਦੀਆਂ ਬਹੁਤ ਸਾਰੀਆਂ ਇੰਗੇਜਮੈਂਟਸ ਹੁੰਦੀਆਂ, ਅਨਅਵੋਇਡੇਬਲ ਸਰਕਮਸਟੈਂਸਸ ਹੁੰਦੇ, ਕਿਉਂਕਿ ਅੱਜ ਤੇ ਜਿਵੇਂ ਤੁਸੀਂ ਕਿਹਾ ਕਿ ਬਾਈਪੋਲ ਵੀ ਆ, CM Sahib has to supervise, ਉਹ ਕਈ ਵਾਰੀ ਉਹਨਾਂ ਦਾ ਹੈੱਡਕੁਆਟਰ ਤੇ ਰਹਿਣਾ।
हाँ।
ਸੋ ਕੋਈ ਐਡੀ ਗੱਲ ਨਹੀਂ ਹੈ ਜੀ, ਉਹਨਾਂ ਨੇ ਮੈਨੂੰ ਭੇਜਤਾ, ਮੈਂ ਉਹਨਾਂ ਦਾ ਰਿਪਰੈਜ਼ੈਂਟੇਟਿਵ ਹੈ। ਗਵਰਨਮੈਂਟ ਸਾਰੇ ਮਿਲ ਕੇ ਹੀ ਆ ਅਸੀਂ। ਅੱਜ ਜਿੰਨੇ ਅਫਸਰ ਸਾਹਿਬਾਨ ਆ ਮੇਰੇ ਨਾਲ, ਚਾਹੇ CP ਸਾਹਿਬ ਹੈ, DC ਸਾਹਿਬ ਹੈ, ਕਮਾਂਡੈਂਟ ਹੈ, ਸਾਡੇ ਸੈਕਟਰੀ ਹੈਲਥ ਹੈ, ਸਾਡੇ ਵਾਈਸ ਚਾਂਸਲਰ ਹੈ, ਇਹ ਸਾਰੇ ਗਵਰਨਮੈਂਟ ਹੁੰਦੇ ਆ ਜੀ ਮਤਲਬ, ਠੀਕ ਹੈ ਜੀ, we are all part of.
ਠੀਕ ਹੈ, thank you sir, thank you sir.
You. पहले हम हाँ, because हम इस डिपार्टमेंट से हैं, ये हमारा प्रोफेशन है, तो मैं 10 साल से तकरीबन योग कर रही हूँ।
तो जैसे आज भी यहाँ पे योग दिवस को लेकर सरकार की तरफ से योग करवाया गया है, हेल्थ मिनिस्टर भी पहुंचे हैं, तो क्योंकि योग दिवस तो 21 को होता है, लेकिन उससे पहले यहाँ पे करवा दिया गया, लग रहा है कि लोगों को ये चीज़ प्रभावित कर पाएगी?
बिल्कुल करेगी। 21 को हम अपने घरों में करेंगे, अपने डिस्ट्रिक्ट लेवल पे करेंगे। एंड ये तो था स्टेट लेवल पे था, तो एक तरीके से हम गेट टुगेदर होती है, पता लगता है कि योगा का क्या महत्व है और कितने लोग इसमें इंटरेस्टेड हैं, एंड ये फ्लरिश कर रहा है दिन ब दिन।
Thank you.
ਮੈਂ 10 ਸਾਲ ਹੋ ਚੱਲੀ ਇਹ ਕੰਮ ਤੇ ਜੁੜੀ ਨੂੰ, ਯੋਗੇ ਨੂੰ। ਮੇਰੇ ਕੋਈ ਨਹੀਂ ਬਿਮਾਰੀ, ਮੈਨੂੰ ਸਭ ਬਿਮਾਰੀਆਂ ਹਟ ਗਈਆਂ।
ਬੀਬੀ, ਨਾਮ ਕੀ ਹੈ? ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੌਰ।
ਤੇ ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ 75 ਸਾਲ।
ਤੇ ਕਿੰਨੇ ਸਾਲ ਤੋਂ ਤੁਸੀਂ ਯੋਗਾ ਕਰਦੇ ਆ ਰਹੇ ਹੋ?
ਹਾਂਜੀ, 10 ਸਾਲ ਹੋ ਗਏ, 10 ਸਾਲ ਹੋ ਗਏ।
10 ਸਾਲ ਹੋ ਗਏ?
ਹਾਂ।
ਕਿੱਦਾਂ ਲੱਗਾ ਅੱਜ ਤੁਹਾਨੂੰ ਇੱਥੇ ਆ ਕੇ?
ਯੋਗਾ ਕਰਦੀ ਮੈਂ ਬਹੁਤ ਵਧੀਆ ਰਹਿੰਦੀ ਹਾਂ। ਮੈਂ ਬਹੁਤ ਵਧੀਆ।
ਇੱਥੇ ਆ ਕੇ ਕਿੱਦਾਂ ਲੱਗਾ?
ਮੈਂ 2-2.5 ਘੰਟੇ ਆਪਣੇ ਬਾਬਾ ਜੀ ਨੂੰ ਵੀ ਟਾਈਮ ਦਿੰਦੀ ਹਾਂ, ਉਹਨੂੰ ਵੀ ਦਿੰਦੀ।
ਬੀਜੀ।
ਮੈਂ ਬਿਆਸ ਦਾ ਨਾਮ ਦਾਨ ਲਿਆ ਵਾ। ਹਾਂਜੀ, ਹਾਂ, ਰਾਧਾ ਸਵਾਮੀ। ਯੋਗ ਬਹੁਤ ਵਧੀਆ ਚੀਜ਼ ਆ, ਬਹੁਤ ਵਧੀਆ ਚੀਜ਼ ਆ। ਹਾਂਜੀ।
कैसा लग रहा है आज आपने?
बहुत अच्छा लग रहा है, लाइक कॉन्फिडेंस आ रहा है। एक्सपीरियंस हुआ है कि योगा से डिजीज़ वगैरह ठीक होती हैं। आजकल के टाइम पे योगा करना चाहिए, ज़रूरी है आजकल के टाइम पे योगा करना। सो हर एक को योगा करना चाहिए क्योंकि ये रोग मुक्त है, कोई भी मतलब कि मेडिसिन की ज़रूरत नहीं पड़ती है अगर हम योगा करेंगे।
ਪਹਿਲਾਂ ਕੀਤਾ ਯੋਗਾ?
हाँ, मेरी मतलब ट्रेनिंग चल रही है CM के अंडर ही।
कितनी देर से कर रहे हो?
मतलब 1 मंथ से कर रही हूँ मैं।
ਠੀਕ ਹੈ।